ਜਿਹੜੇ ਗਰੀਬ ਮਜ਼ਦੂਰ ਆ, ਜਿਨ੍ਹਾਂ ਦੇ ਬਾਰੇ ਕਦੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਹੁਣ ਉਹਨਾਂ ਕੰਮੀਆਂ ਚੋਂ ਮੁਸ਼ਕ ਆਉਣਾ ਸ਼ੁਰੂ ਹੋਇਆ ਵਾ ਭਗਵੰਤ ਮਾਨ ਸਰਕਾਰ ਨੂੰ। ਭਗਵੰਤ ਮਾਨ ਨੇ ਜੇ ਜੰਗਲ ਪਾਣੀ ਵੀ ਜਾਣਾ ਹੋਵੇ ਤਾਂ ਵੀ ਜਹਾਜ਼ ਤੇ ਚੜ੍ਹ ਕੇ ਜਾਂਦਾ, ਉਹਦੇ ਵਾਸਤੇ ਸਰਕਾਰੀ ਖਜ਼ਾਨਾ ਆਮੋ ਆਮ ਆ।
ਬਾਈ ਜੀ, ਇਹ ਜਿਹੜਾ ਕੋਠਾ ਗੁਰੂ ਦਾ ਮਜ਼ਦੂਰ ਨੌਜਵਾਨ ਮੁੰਡਾ ਟੋਹਾਣੇ ਵਾਲੀ ਪੰਚਾਇਤ 'ਚ ਜਾਂਦਾ ਹੋਇਆ, ਆਪਾਂ ਕਹਿ ਸਕਦੇ ਹਾਂ ਕਿ ਉਹ ਕੁਰਬਾਨੀ ਦੇ ਗਿਆ, ਤਾਂ ਉਹਦੇ ਪਰਿਵਾਰ ਦੀ ਇਸ ਟਾਈਮ ਕੀ ਹਾਲਤ ਹੈ? ਜਥੇਬੰਦੀਆਂ ਨੇ ਕਿੰਨੀ ਕੁ ਬਾਂਹ ਫੜੀ ਹੈ ਤੇ ਸਰਕਾਰਾਂ ਨੇ ਉਸ ਤੋਂ ਬਾਅਦ ਕਿੰਨੀ ਕੁ ਬਾਂਹ ਫੜੀ ਹੈ?
ਦੇਖੋ ਜੀ, ਟੋਹਾਣੇ ਦੀ ਕਿਸਾਨ ਮਹਾਪੰਚਾਇਤ ਦੇ ਵਿੱਚ ਜਾ ਰਹੇ ਕੋਠੇ ਗੁਰੂ ਤੋਂ ਕਿਸਾਨਾਂ ਦੀ ਬੱਸ ਜਿਹੜੀ ਚੱਲੀ ਸੀਗੀ, ਉਹਦੇ ਵਿੱਚ ਮਜ਼ਦੂਰ ਵੀ ਸੀਗੇ। ਔਰ ਜਦੋਂ ਬੱਸ ਇੱਥੇ ਬਰਨਾਲੇ ਦੇ ਕੋਲੇ ਆਈ ਹੈ ਤਾਂ ਹੰਡਿਆਏ ਵਾਲੇ ਪੁਲ ਤੋਂ ਜਦੋਂ ਉਤਰਨ ਲੱਗੀ ਆ ਹੇਠਾਂ ਨੂੰ, ਉਹ ਪਹਿਲੀ ਤਾਂ ਗੱਲ ਉਹ ਪੁਲ ਦੀ ਜਿਹੜੀ ਇੰਜੀਨੀਅਰ ਨੇ ਇੰਨੀ ਗਲਤ ਡਾਇਰੈਕਸ਼ਨ ਦਿੱਤੀ ਹੋਈ ਆ ਕਿ ਉੱਥੇ ਐਕਸੀਡੈਂਟ ਹੋਣਾ ਕੁਦਰਤੀ ਆ। ਔਰ ਉੱਥੇ ਐਕਸੀਡੈਂਟ ਹੋਇਆ, ਉਹਦੇ ਵਿੱਚ ਮੌਕੇ ਦੇ ਉੱਤੇ ਹੀ ਤਿੰਨ ਕਿਸਾਨ ਔਰਤਾਂ ਦਮ ਤੋੜ ਗਈਆਂ।
ਜੀ।
ਬਿਲਕੁਲ ਜਦੋਂ ਉਸ ਥਾਂ ਦੇ ਉੱਤੇ ਚੀਕ ਚਿਹਾੜਾ ਪਿਆ, ਉੱਥੋਂ ਮਤਲਬ ਜਨਤਾ ਨੇ ਬਾਕੀਆਂ ਨੂੰ ਲਿਆਂਦਾ, ਚੱਕਿਆ। ਉਹਨਾਂ ਦੇ ਵਿੱਚੋਂ ਦੋ ਜਣੇ ਬਾਅਦ ਦੇ ਵਿੱਚ, ਜਿਹਦੇ ਵਿੱਚੋਂ ਸਾਡੇ ਇੱਕ ਮਜ਼ਦੂਰ ਪਰਿਵਾਰ ਦਾ ਨੌਜਵਾਨ ਕਰਮ ਸਿੰਘ, ਜਿਹੜਾ 40 ਕੁ ਸਾਲਾਂ ਦਾ ਹੈ, ਜਿਹਦੇ ਦੋ ਬੱਚੇ ਆ, ਇੱਕ ਬੇਟੀ ਆ ਜਿਹੜੀ 9 ਸਾਲ ਦੀ ਆ ਔਰ ਬੇਟਾ ਜਿਹੜਾ ਉਹ 6 ਸਾਲ ਦਾ ਹੈ, ਉਹਦੀ ਪਤਨੀ ਆ, ਉਹਦੇ ਬਜ਼ੁਰਗ ਮਾਂ-ਬਾਪ ਆ, ਇਹਨਾਂ ਸਭਨਾਂ ਦਾ ਉਹ ਸਹਾਰਾ ਸੀ, ਜਿਹਨੇ ਦਿਹਾੜੀ ਮਜ਼ਦੂਰੀ ਤੋਂ ਅੱਗੇ ਵੱਧ ਕੇ ਟੇਲਰ ਦਾ ਕੰਮ ਸਿੱਖਿਆ, ਸਿਲਾਈ ਮਸ਼ੀਨ ਦਾ ਕੰਮ ਸਿੱਖਿਆ, ਉਹਦੇ ਰਾਹੀਂ ਉਹ ਆਪਣੇ ਪਰਿਵਾਰ ਦਾ ਜਿਹੜਾ ਜੀਵਨ ਗੁਜ਼ਾਰਾ ਕਰਦਾ ਸੀ। ਹੁਣ ਉਹ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ ਉਸ ਕਮਾਈ ਤੋਂ, ਉਸ ਨੌਜਵਾਨ ਤੋਂ ਪੂਰੀ ਤਰ੍ਹਾਂ ਦੇ ਨਾਲ ਵਾਂਝਾ ਹੋ ਗਿਆ। ਔਰ ਦੂਸਰੇ ਪਾਸੇ ਕਿਸਾਨ ਆਗੂ ਸੀ ਜ਼ਿਲ੍ਹਾ ਬਠਿੰਡੇ ਦੇ ਸੀਨੀਅਰ ਕਿਸਾਨ ਆਗੂ ਬਸੰਤ ਸਿੰਘ ਕੋਠਾ ਗੁਰੂ, ਉਹਨਾਂ ਦੀ ਵੀ ਮੌਤ ਹੋ ਗਈ ਪਿਛਲੇ ਦਿਨਾਂ ਦੇ ਵਿੱਚ। ਉਹ ਐਕਸੀਡੈਂਟ ਦੇ ਵਿੱਚ ਮੌਕੇ ਤੇ ਡੈਥ ਨਹੀਂ ਹੋਈ ਉਹਨਾਂ ਦੀ, ਉਹਨਾਂ ਦੇ ਰੀੜ੍ਹ ਦੀ ਹੱਡੀ ਦੇ ਮਣਕੇ ਸੀ ਜਿਹੜੇ ਉਹ ਟੁੱਟ ਗਏ, ਜਿਹਨੂੰ ਸਪਾਈਨਲ ਕੋਰਡ ਕਹਿੰਦੇ ਆ, ਉਹ ਪ੍ਰਿਕ ਹੋ ਗਈ। ਉਹ ਬਾਅਦ ਦੇ ਵਿੱਚ ਏਮਜ ਦੇ ਵਿੱਚ ਉਹਨਾਂ ਨੇ ਦਮ ਤੋੜਿਆ ਔਰ ਕਰਮ ਸਿੰਘ ਵੀ ਏਮਜ ਦੇ ਵਿੱਚ ਹੀ ਸੀਗਾ। ਪਰ ਉਸੇ ਇਲਾਜ ਦੇ ਦੌਰਾਨ ਅਸੀਂ ਇਹ ਜ਼ਰੂਰ ਕਹਿਣਾ ਚਾਹਾਂਗੇ ਕਿ ਇਹਦੇ ਵਿੱਚ ਹਸਪਤਾਲਾਂ ਦੀ ਅਣਗਹਿਲੀ ਵੀ ਆ। ਔਰ ਉਦੋਂ ਬਾਅਦ ਦੇ ਵਿੱਚ ਕਿਉਂਕਿ ਉਸ ਮੁੰਡੇ ਦੀ ਬਾਂਹ ਕੱਟੀ ਗਈ, ਉਹਦਾ ਜਬਾੜਾ ਸੀ ਜਿਹੜਾ ਉਹ ਫ੍ਰੈਕਚਰ ਹੋ ਚੁੱਕਿਆ ਸੀਗਾ ਔਰ ਉਹਨੂੰ ਬਹੁਤ ਤਰ੍ਹਾਂ ਦੀਆਂ ਜਾਣੀ ਇੱਕ ਤਰ੍ਹਾਂ ਦੇ ਨਾਲ ਕਹਿ ਲਓ ਬਹੁ ਭਾਤੀ ਸੱਟਾਂ ਲੱਗਣ ਕਰਕੇ ਇਨਫੈਕਸ਼ਨ ਫੈਲ ਗਈ, ਕਾਲੀ ਫੰਗਸ ਹੋ ਗਈ। ਔਰ ਜਦੋਂ ਉਹਦੀ ਹਾਲਤ ਥੋੜ੍ਹੀ ਸੀਰੀਅਸ ਹੋਈ, ਅਸੀਂ ਜਥੇਬੰਦੀਆਂ ਨੇ ਉਹਨੂੰ ਡੀਐਮਸੀ ਲੁਧਿਆਣੇ ਦੇ ਵਿੱਚ ਵੀ ਦਾਖਲ ਕਰਵਾਇਆ, ਪਰ ਉਹਨੂੰ ਬਚਾਇਆ ਨਹੀਂ ਜਾ ਸਕਿਆਗਾ।
ਜਿੱਥੋਂ ਤੱਕ ਜਥੇਬੰਦੀ ਦਾ ਸਵਾਲ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਤੇ ਬਾਕੀ ਜਥੇਬੰਦੀਆਂ ਨੇ ਉਸੇ ਦਿਨ ਤੋਂ ਸਹਿਯੋਗ ਕੀਤਾ। ਸਾਰੇ ਇਲਾਜ ਦੇ ਖਰਚੇ ਆ ਜਿਹੜੇ ਉਹ ਜ਼ਖਮੀਆਂ ਦੇ ਜਥੇਬੰਦੀ ਵੱਲੋਂ ਕੀਤੇ ਜਾ ਰਹੇ ਆ, ਔਰ ਜਿਹੜੇ ਪਰਿਵਾਰਾਂ ਨੇ ਆਪਦੇ ਪੱਧਰ ਤੇ ਵੀ ਖਰਚੇ ਕਰਤੇ, ਉਹਨਾਂ ਨੂੰ ਵੀ ਸੱਦਾ ਦਿੱਤਾ ਹੋਇਆ ਕਿ ਉਹ ਖਰਚੇ ਵੀ ਜਥੇਬੰਦੀ ਚੱਕੂਗੀ। ਪਰ ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈ, ਪੰਜਾਬ ਸਰਕਾਰ ਏਡੀ ਬੇਸ਼ਰਮੀ ਦੀ ਹੱਦ ਤੇ ਉਤਰੀ ਹੋਈ ਆ ਕਿ ਪਹਿਲਾਂ ਤਿੰਨ ਕਿਸਾਨ ਔਰਤਾਂ ਦੀਆਂ ਲਾਸ਼ਾਂ ਹਫ਼ਤੇ ਤੋਂ ਵੱਧ ਪਈਆਂ ਰਹੀਆਂ ਬਰਨਾਲੇ ਦੇ ਹਸਪਤਾਲ ਦੇ ਵਿੱਚ। ਇਹਨਾਂ ਨੇ ਉਹਨਾਂ ਦੀ ਸਾਂਭ ਸੰਭਾਲ ਵੀ ਚੱਜ ਨਾਲ ਨਹੀਂ ਕੀਤੀ ਲਾਸ਼ਾਂ ਦੀ, ਕਿ ਲਾਸ਼ਾਂ ਗਲ ਜਾਣ, ਪਰਿਵਾਰਾਂ ਦੇ ਉੱਤੇ ਦਬਾਅ ਬਣੇ ਔਰ ਉਸ ਦਬਾਅ ਦੇ ਤਹਿਤ ਉਹਨਾਂ ਦਾ ਸੰਸਕਾਰ ਕਰਵਾਇਆ ਗਿਆ, ਪਰ ਇੱਕ ਫੁੱਟੀ ਕੌਡੀ ਨਹੀਂ ਦਿੱਤੀ ਗਈ। ਇਸੇ ਤਰ੍ਹਾਂ ਦੇ ਨਾਲ ਬਸੰਤ ਸਿੰਘ ਦੀ ਲਾਸ਼ ਆ ਜਿਹੜੀ, ਉਹ 14 ਤਰੀਕ ਤੋਂ ਲੈ ਕੇ ਬਠਿੰਡੇ ਦੇ ਸਿਵਲ ਹਸਪਤਾਲ ਦੇ ਵਿੱਚ ਪਈ ਆ। ਹਾਲੇ ਤੱਕ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਆ ਕੇ ਗੱਲਬਾਤ ਤਾਂ ਕੀ ਕਰਨੀ ਆ, ਅਖਬਾਰੀ ਬਿਆਨ ਨਹੀਂ ਦਿੱਤਾਗਾ। ਆਹ ਨੌਜਵਾਨ ਮੁੰਡੇ ਦੀ ਪਰਸੋਂ ਦੀ ਮੌਤ ਹੋਈ ਵੀ ਆ। ਕਹਿਰ ਮੱਚਿਆ ਹੋਇਆ ਪਿੰਡ ਦੇ ਵਿੱਚ, ਇੱਕੋ ਪਿੰਡ ਦੇ ਵਿੱਚੋਂ 5-6 ਮੌਤਾਂ ਹੋ ਜਾਣੀਆਂ, ਦਰਜਨਾਂ ਦਾ ਜ਼ਖਮੀ ਹੋ ਕੇ ਜਾਨ ਹੋਲ ਹੋਲ ਕੇ ਉਹ ਹਸਪਤਾਲਾਂ 'ਚ ਪਏ ਆ। ਕਈਆਂ ਦੇ ਆਪਰੇਸ਼ਨ ਹੋਏ ਆ, ਕਈਆਂ ਦੇ ਹਾਲਤ ਇਹ ਆ ਕਿ ਹੋ ਸਕਦਾ ਉਮਰ ਭਰ ਵਾਸਤੇ ਨਾ ਉੱਠ ਸਕਣ, ਕਿਸੇ ਦੀ ਰੀੜ੍ਹ ਦੀ ਹੱਡੀ ਗਈ, ਕਿਸੇ ਦੇ ਸਿਰ ਦਾ ਆਪਰੇਸ਼ਨ ਹੋਇਆ ਪਿਆ। ਪਰ ਹਾਲੇ ਤੱਕ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਆ ਕੇ ਪੀੜਤ ਪਰਿਵਾਰਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ। ਸਗੋਂ ਦੀ ਸਾਡੇ ਸੁਣਨ 'ਚ ਤਾਂ ਇਹ ਵੀ ਹੈ, ਭਗਵੰਤ ਮਾਨ ਕਹਿੰਦਾ ਵੀ ਇਹ ਕਿਹੜਾ ਸਰਕਾਰੀ ਮੁਲਾਜ਼ਮ ਸੀ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ। ਅਸੀਂ
ਕੀ ਜਿਹੜਾ ਸਰਕਾਰੀ ਮੁਲਾਜ਼ਮ ਨਹੀਂ ਹੁੰਦਾ, ਉਹ ਬੰਦਾ ਨਹੀਂ ਹੁੰਦਾ?
ਇਹੀ ਹੈ ਨਾ, ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਹੈ ਕਿ ਮੈਂ ਅਸਲ ਦੇ ਵਿੱਚ ਕਿਸਾਨਾਂ ਦਾ ਨੁਮਾਇੰਦਾ। ਗੁਰਮੀਤ ਸਿੰਘ ਖੁੱਡੀਆਂ ਤੁਹਾਡੀ ਹਾਜ਼ਰੀ ਦੇ ਵਿੱਚ ਬੋਲੇ ਹੋਏ ਨੇ ਚੰਡੀਗੜ੍ਹ ਦੇ ਵਿੱਚ ਕਿ ਮੈਂ ਕਿਸਾਨਾਂ ਦਾ ਵਕੀਲ ਬਣ ਕੇ ਸਰਕਾਰ ਕੋਲੇ ਕਿਸਾਨਾਂ ਦੀ ਵਜ਼ਾਹਤ ਕਰੂੰਗਾ। ਪਰ ਉਸ ਵਕੀਲ ਦੀ ਤੇ ਕਿਸਾਨ ਹਿਤੈਸ਼ੀ ਕਹਾਉਣ ਵਾਲੇ ਭਗਵੰਤ ਮਾਨ ਦੀ ਜ਼ੁਬਾਨ ਦੇ ਵਿੱਚੋਂ ਹਜੇ ਤੱਕ ਇਹਨਾਂ ਪੀੜਤ ਪਰਿਵਾਰਾਂ ਵਾਸਤੇ 10-10 ਲੱਖ ਰੁਪਏ ਦਾ ਮੁਆਵਜ਼ਾ, ਉਹਨਾਂ ਨੂੰ ਨੌਕਰੀ ਦੇਣ ਦੀ ਜਿਹੜੀ ਪਿਰਤ ਪਾਈ ਹੋਈ ਆ, ਜਿਹੜੀ ਦਿੱਲੀ ਅੰਦੋਲਨ ਦੇ ਵਿੱਚ ਵੀ 750 ਦੇ ਕਰੀਬ ਜਿਹੜੇ ਕਿਸਾਨ ਸ਼ਹੀਦ ਹੋਏ, ਉਹਨਾਂ ਦੇ ਲਗਭਗ ਸਾਰੇ ਪਰਿਵਾਰਾਂ ਨੂੰ ਨੌਕਰੀਆਂ ਮਿਲੀਆਂ, ਉਹਨਾਂ ਦਾ ਕਰਜ਼ਾ ਮਾਫ ਹੋਇਆ। ਇਦੋਂ ਪਹਿਲਾਂ ਵੀ ਸੰਘਰਸ਼ ਅਨੇਕਾਂ ਹੋਏ ਆ। ਉਹਨਾਂ ਸੰਘਰਸ਼ਾਂ ਦੌਰਾਨ ਚਾਹੇ ਕਿਸੇ ਨੂੰ ਦੌਰਾ ਪੈ ਗਿਆ, ਚਾਹੇ ਕੋਈ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ, ਅਸਲ ਦੇ ਵਿੱਚ ਉਹਨਾਂ ਸਭਨਾਂ ਨੂੰ ਇਹ ਸਹਾਇਤਾ ਮਿਲਦੀ ਰਹੀ ਆ। ਪਰ ਜਿਹੜੀ ਪਿਰਤ ਜਥੇਬੰਦੀਆਂ ਨੇ ਪਹਿਲਾਂ ਦੀ ਪਾਈ ਹੋਈ ਆ, ਭਗਵੰਤ ਮਾਨ ਸਰਕਾਰ ਜਿਹੜੀ ਬਦਲਾਅ ਦਾ ਨਾਅਰਾ ਦੇ ਕੇ ਆਈ, ਇਨਕਲਾਬ ਦਾ ਝੂਠਾ ਨਾਅਰਾ ਦੇ ਕੇ ਸੱਤਾ ਦੇ ਵਿੱਚ ਆਈ, ਉਹ ਲੋਕਾਂ ਤੋਂ ਬਦਲਾ ਲੈ ਰਹੀ ਆ। ਸਬਕ ਸਿਖਾਉਣਾ ਚਾਹੁੰਦੀ ਆ ਉਹ ਕਿ ਇਹ ਰਾਹ ਛੱਡੋ। ਸਰਕਾਰੀ ਖਜ਼ਾਨਾ ਜਿਹੜਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਭਰਿਆ ਜਾਂਦਾ ਹੈ, ਉਹਦੇ ਵਿੱਚੋਂ ਜੇ ਭਗਵੰਤ ਮਾਨ ਦੇ ਇਲਾਜ ਤੇ ਖਰਚ ਕਰਨਾ ਤਾਂ 29 ਲੱਖ ਰੁਪਈਆ ਮਿੰਟੋ ਮਿੰਟ ਹੀ ਹੋ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਬਾਦਲਾਂ ਦੇ ਪਰਿਵਾਰਾਂ ਦੇ ਉੱਤੇ ਕਰੋੜਾਂ ਰੁਪਈਆ ਇਸੇ ਸਰਕਾਰੀ ਖਜ਼ਾਨੇ ਚੋਂ ਖਰਚ ਹੋਇਆ। ਇਹਨਾਂ ਹੀ ਖਜ਼ਾਨਿਆਂ ਦੇ ਵਿੱਚੋਂ ਕੈਪਟਨ ਕੇ ਪਰਿਵਾਰਾਂ ਦੇ ਹੁਣ ਤੱਕ ਇਲਾਜ ਹੁੰਦੇ ਆ, ਜਿਹੜੇ ਕਰੋੜਾਂ ਅਰਬਾਂ ਦੇ ਮਾਲਕ ਆ। ਪਰ ਜਾਣੀ ਇਹ ਏਡੀ ਨਲਾਇਕ ਸਰਕਾਰ ਸਿੱਧ ਹੋਈ ਆ ਕਿ ਕਿਸੇ ਨੇ ਆ ਕੇ ਪੀੜਤ ਪਰਿਵਾਰਾਂ ਨਾਲ ਦੁੱਖ ਵੀ ਸਾਂਝਾ ਨਹੀਂ ਕੀਤਾਗਾ। ਇਸ ਲਈ ਅਸੀਂ ਸਰਕਾਰ ਦੇ ਇਸ ਰਵੱਈਏ ਦੀ ਜ਼ੋਰਦਾਰ ਨਿਖੇਧੀ ਕਰਦੇ ਹਾਂ ਕਿ ਇਹਨਾਂ ਪਰਿਵਾਰਾਂ ਦੀ ਭਲਾ ਬਾਂਹ ਕੌਣ ਫੜੂਗਾ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਮੋਦੀ ਸਰਕਾਰ ਵੱਲੋਂ ਲਿਆਂਦਾ ਹੋਇਆ ਜਿਹੜਾ ਨਵਾਂ ਖੇਤੀਬਾੜੀ ਮੰਡੀ ਦਾ ਜਿਹੜਾ ਖਰੜਾ ਹੈ ਉਹਨੂੰ ਰੱਦ ਕਰਤਾ ਤੇ ਅਸੀਂ ਕਿਸਾਨਾਂ ਦੇ ਨਾਲ ਹੈ। ਦੂਜੇ ਪਾਸੇ ਇਸੇ ਖਰੜੇ ਦੇ ਵਿਰੋਧ ਦੇ ਵਿੱਚ ਤੇ ਕਿਸਾਨਾਂ ਦੀਆਂ ਜਿਹੜੀਆਂ ਦਿੱਲੀ ਅੰਦੋਲਨਾਂ ਨਾਲ ਰਹਿੰਦੀਆਂ ਮੰਗਾਂ ਉਹਨਾਂ ਨੂੰ ਮਨਾਉਣ ਵਾਸਤੇ, ਡੱਲੇਵਾਲ ਦੀ ਜਾਨ ਨੂੰ ਬਚਾਉਣ ਵਾਸਤੇ ਇਹ ਕਿਸਾਨ ਮਹਾਪੰਚਾਇਤ ਹੋ ਰਹੀ ਸੀ। ਉਹਦੇ ਵਿੱਚ ਜਿਹੜੇ ਬੰਦੇ ਸ਼ਹੀਦ ਹੋ ਗਏ, ਜਾਨਾਂ ਤੋਂ ਹੱਥ ਧੋ ਗਏ, ਕੁਰਬਾਨੀ ਕਰ ਗਏ, ਉਹਨਾਂ ਦੇ ਕੋਲੇ ਕੋਈ ਵਸੀਲਾ ਨਹੀਂ ਰਿਹਾਗਾ। ਉਹਨਾਂ ਨੂੰ ਇੱਕ ਫੁੱਟੀ ਕੌਡੀ ਦੇਣ ਵਾਸਤੇ ਤਿਆਰ ਨਹੀਂ, ਜਦੋਂ ਕਿ ਸਰਕਾਰੀ ਖਜ਼ਾਨਾ ਜਿਹੜਾ ਇਹ ਲੋਕਾਂ ਦੇ ਪੈਸੇ ਨਾਲ ਭਰਿਆ ਜਾਂਦਾ। ਸਦਾ ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਲੋਕ ਤਾਂ ਖਜ਼ਾਨੇ 'ਚ ਟੈਕਸ ਉਦੋਂ ਵੀ ਦਿੰਦੇ ਆ ਜਦੋਂ ਸੁੱਤੇ ਪਏ ਹੁੰਦੇ ਆ। ਉਹ ਦਲੀਲਾਂ ਦਿੰਦਾ ਹੁੰਦਾ ਸੀ ਕਿ ਲੋਕ ਜਦੋਂ ਸੌਂਦੇ ਆ ਉਦੋਂ ਉਹਨਾਂ ਦਾ ਕਿਸੇ ਦਾ ਪੱਖਾ ਚੱਲਦਾ ਹੈ, ਕਿਸੇ ਦਾ ਬੱਲਬ ਚੱਲਦਾ ਹੈ, ਤੇ ਇਹਦਾ ਜਿਹੜਾ ਬਿਜਲੀ ਦਾ ਬਿੱਲ ਆਉਂਦਾ ਹੈ ਇਹਦੇ ਤੇ ਵੀ ਟੈਕਸ ਲੱਗਿਆ ਹੋਇਆ ਹੁੰਦਾ। ਜਦੋਂ ਸਵੇਰੇ ਲੋਕ ਉੱਠ ਕੇ ਚਾਹ ਪੀਂਦੇ ਆ, ਉਹਦੇ 'ਚ ਚਾਹ ਪੱਤੀ ਪਾਉਂਦੇ ਆ, ਖੰਡ ਪਾਉਂਦੇ ਆ, ਉਹ ਤੋਂ ਪਹਿਲਾਂ ਸੀਖਾਂ ਵਾਲੀ ਡੱਬੀ ਬਾਲਦੇ ਆ, ਉਹਦੇ ਤੇ ਵੀ ਟੈਕਸ ਲੱਗਿਆ ਹੁੰਦਾ। ਹੁਣ ਅਸੀਂ ਉਹੀ ਗੱਲ ਕਹਿ ਰਹੇ ਹਾਂ ਕਿ ਖਜ਼ਾਨਾ ਲੋਕਾਂ ਦੇ ਕਿਰਤ ਕਮਾਈ ਨਾਲ ਭਰਿਆ ਹੋਇਆ ਹੈ, ਇਹਨੂੰ ਕਾਰਪੋਰੇਟ ਘਰਾਣਿਆਂ ਵਾਸਤੇ ਲੁਟਾਉਣ ਤੇ ਤਾਂ ਲੱਗੀ ਹੋਈ ਆ ਸਰਕਾਰ, ਅਮੀਰਾਂ ਦੇ ਇਲਾਜ ਕਰਾਉਣ ਵਾਸਤੇ ਤਾਂ ਇਹ ਪੈਸਾ ਵਰਤਿਆ ਜਾ ਰਿਹਾ। ਆਹ ਜਿਹੜੇ ਗਰੀਬ ਮਜ਼ਦੂਰ ਤੇ ਕਿਸਾਨ ਮਾਰੇ ਗਏ, ਉਹਨਾਂ ਕੋਲੇ ਕੋਈ ਵਸੀਲਾ ਨਹੀਂ ਰਿਹਾ, ਉਹਨਾਂ ਵਾਸਤੇ ਸਰਕਾਰ ਦਾ ਖਜ਼ਾਨਾ ਖਾਲੀ ਆ। ਔਰ ਦੂਜੇ ਪਾਸੇ ਆਪਣੇ ਸਰਕਾਰੀ ਨੁਮਾਇੰਦਿਆਂ ਰਾਹੀਂ ਵੱਖ-ਵੱਖ ਤਰੀਕਿਆਂ ਨਾਲ ਸਰਕਾਰ ਦੇ ਵੱਲੋਂ ਦਬਾਅ ਪਾਇਆ ਜਾ ਰਿਹਾ ਪਰਿਵਾਰਾਂ ਦੇ ਉੱਤੇ ਕਿ ਤੁਸੀਂ ਇਹਨਾਂ ਦਾ ਸੰਸਕਾਰ ਕਰ ਦਿਓ, ਜਦੋਂ ਕਿ ਉਹ ਪਰਿਵਾਰ ਸਾਰੇ ਦੇ ਸਾਰੇ ਖੜੇ ਆ। ਪਹਿਲੇ ਪਰਿਵਾਰ ਵੀ ਡਟ ਕੇ ਖੜੇ ਸੀ, ਪਰ ਉਹਨਾਂ ਨੂੰ ਮੁੜ ਕੇ ਲਿਜਾ ਕੇ ਵੀ ਤੁਹਾਡੀਆਂ ਤਾਂ ਲਾਸ਼ਾਂ ਹੀ ਗਲ ਗਈਆਂ, ਕਿਉਂਕਿ ਜਦੋਂ ਸੰਭਾਲ ਹੀ ਨਹੀਂ ਕਰਨੀ ਲਾਸ਼ਾਂ ਦੀ। ਇਹ ਤਾਂ ਸਾਨੂੰ ਕੱਲ੍ਹ ਇੱਕ ਫੌਜੀ ਨੇ ਕੋਠੇ ਗੁਰੂ ਦੇ ਵਿੱਚ ਦੱਸਿਆ, ਉਹ ਕਹਿੰਦਾ ਕਈ ਸਾਲਾਂ ਬਾਅਦ ਸਾਡੇ ਇੱਕ ਮੁੰਡੇ ਦੀ ਲਾਸ਼ ਮਿਲੀ ਸੀ, ਕਹਿੰਦਾ ਉਹ ਬਰਫ਼ ਦੇ ਤੋਂਦੇ ਥੱਲੇ ਦਬ ਗਿਆ ਸੀ ਤੇ ਉਹ ਕਈ ਸਾਲਾਂ ਬਾਅਦ ਨਹੀਂ ਸੀ ਖਰਾਬ ਹੋਈ। ਜੇ ਤੁਸੀਂ ਚੰਗੇ ਤਰੀਕੇ ਦੇ ਨਾਲ ਉਹਨਾਂ ਦੀ ਸੰਭਾਲ ਕਰੋ, ਲਾਸ਼ਾਂ ਦਾ ਭਾਵੇਂ ਮਹੀਨਾ ਰੱਖੀ ਰੱਖੋ, 2 ਮਹੀਨੇ ਰੱਖੀ ਰੱਖੋ। ਇਸ ਲਈ ਜਦੋਂ ਕਿਤੇ ਕੋਈ ਵੱਡੇ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਆ, ਸਰਕਾਰਾਂ ਦਾ ਫਰਜ਼ ਬਣਦਾ ਤੇ ਬਹੁਤੇ ਮੌਕਿਆਂ ਦੇ ਉੱਤੇ ਆਉਂਦੀਆਂ ਉਹ ਸਰਕਾਰਾਂ, ਜਦੋਂ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਨਾਲ ਰਾਹ ਨਹੀਂ ਪੈਂਦਾਗਾ, ਉੱਥੇ ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾਂਦੀਆਂ। ਚਾਹੇ ਉਹ ਕੋਈ ਧਾਰਮਿਕ ਸਮਾਗਮ ਦੇ ਵਿੱਚ ਭਗਦੜ ਮੱਚ ਜੇ, ਉਦੋਂ ਵੀ ਦਿੰਦੇ ਆ ਇਹ। ਤੇ ਸਾਨੂੰ ਤਾਂ ਪਤਾ ਲੱਗਿਆ ਜੇ ਕਿਤੇ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ, ਜਿਹੜੀਆਂ ਉਹਦੇ 'ਚ ਸਵਾਰੀਆਂ ਹੁੰਦੀਆਂ, ਕਿਉਂਕਿ ਥੋੜੀ ਅੱਪਰ ਕਲਾਸ ਵਾਲੇ ਹੁੰਦੇ ਆ ਉਹਦੇ 'ਚ ਜਾਣ ਵਾਲੇ, ਉਹਨਾਂ ਨੂੰ ਵੀ ਕਰੋੜ ਕਰੋੜ ਰੁਪਏ ਤੱਕ ਮੁਆਵਜ਼ਾ ਦਿੱਤੇ ਜਾਂਦੇ ਆ। ਤੇ ਇਹਨਾਂ ਵਾਸਤੇ ਸਰਕਾਰ ਦੇ ਖਜ਼ਾਨੇ 'ਚ ਕਾਲੀ ਕੀੜੀ ਫਿਰ ਗਈ ਆ। ਇਸ ਲਈ ਲੋਕਾਂ ਨੂੰ ਅਸੀਂ ਇਹ ਸੱਦਾ ਦਿੰਨੇ ਆ ਕਿ ਇਹ ਖਜ਼ਾਨਾ ਲੋਕਾਂ ਦਾ, ਪਰ ਪੰਜਾਬ ਸਰਕਾਰ ਦੇ ਇਸ ਰਵੱਈਏ ਨੂੰ ਸਮਝੋ। ਉਹਦੇ ਖਿਲਾਫ ਕੱਲ੍ਹ ਤੋਂ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਬਠਿੰਡੇ ਦੇ ਡੀਸੀ ਦਫ਼ਤਰ ਦੇ ਅੱਗੇ, ਔਰ ਪਰਿਵਾਰਾਂ ਨੇ ਵੀ ਕਿਹਾ ਕਿ ਅਸੀਂ ਡਟ ਕੇ ਬੈਠਾਂਗੇ, ਅਸੀਂ ਓਨਾ ਚਿਰ ਆਪਣੇ ਪਿਆਰਿਆਂ ਦਾ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਰਕਾਰ ਟਸ ਤੋਂ ਮਸ ਨਹੀਂ ਹੁੰਦੀਗੀ। ਇਸ ਲਈ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਸਮੂਹ ਇਨਸਾਫ ਪਸੰਦ ਕਿਸਾਨ ਪੱਖੀ, ਲੋਕ ਪੱਖੀ, ਸਭਨਾਂ ਦੇ ਮਜ਼ਦੂਰ ਪੱਖੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਕੱਲ੍ਹ ਤੋਂ ਜਿਹੜਾ ਬਠਿੰਡੇ ਦੇ ਵਿੱਚ ਮੋਰਚਾ ਲੱਗ ਰਿਹਾ, ਭਗਵੰਤ ਮਾਨ ਸਰਕਾਰ ਦੇ ਇਸ ਘਟੀਆ ਰਵੱਈਏ ਦੇ ਖਿਲਾਫ ਮੈਦਾਨ ਦੇ ਵਿੱਚ ਨਿੱਤਰਨ ਤੇ ਇਹਨੂੰ ਜਿਹੜਾ ਲੋਕ ਦਬਾਅ ਦੇ ਜ਼ੋਰ ਦੇ ਤਹਿਤ ਸਰਕਾਰੀ ਖਜ਼ਾਨੇ ਤੇ ਜਿਹੜਾ ਲੋਕਾਂ ਦਾ ਹੱਕ ਬਣਦਾ ਹੈ, ਉਹ ਹੱਕ ਦੇਣ ਦੇ ਵਾਸਤੇ ਮਜਬੂਰ ਕਰਿਆ ਜਾਵੇ।
ਪਰ ਇੱਕ ਸਵਾਲ ਇਹ ਵੀ ਹੈ, ਕੁਝ ਲੋਕ ਕਹਿੰਦੇ ਨੇ ਕਿ ਜੇ ਮੋਰਚਾ ਕਿਸਾਨਾਂ ਦਾ ਸੀ, ਟੋਹਾਣਾ ਦੇ ਵਿੱਚ ਕਿਸਾਨ ਪੰਚਾਇਤ ਹੋ ਰਹੀ ਸੀ, ਤਾਂ ਇਹ ਮਜ਼ਦੂਰ ਉੱਥੇ ਕੀ ਲੈਣ ਚੱਲੇ ਸੀ? ਕੁਝ ਲੋਕ ਐ ਕਹਿੰਦੇ ਨੇ।
ਦੇਖੋ, ਜਿੱਥੋਂ ਤੱਕ ਜਿਹੜਾ ਨਵਾਂ ਉਹਨਾਂ ਨੇ ਖਰੜਾ ਲੈ ਕੇ ਆਂਦਾ ਹੈ, ਉਹ ਖਰੜਾ ਲਗਭਗ ਉਹੀ ਆ ਜਿਹੜੇ ਪਹਿਲਾਂ ਕਾਲੇ ਖੇਤੀ ਕਾਨੂੰਨ ਰੱਦ ਕਰਾਇਆ, ਸਗੋਂ ਉਦੋਂ ਗਾਂਹ ਜਾਂਦਾ ਹੈ। ਜੇ ਉਹ ਖਰੜਾ ਲਾਗੂ ਹੁੰਦਾ ਹੈ, ਜਿਹਨੂੰ ਲਾਗੂ ਕਰਨ ਵਾਸਤੇ ਉਹ ਬਜ਼ਿੱਦ ਆ ਸਰਕਾਰ, ਉਹਦੇ ਵਿੱਚ ਜਿਹੜਾ ਮਜ਼ਦੂਰਾਂ ਨੂੰ ਕਿਹਾ ਜਾਂਦਾ, ਜਿਹਦੇ ਤਹਿਤ ਇਹ ਅਸੀਂ ਮੰਗ ਕਰਦੇ ਆ ਕਿ ਇੱਥੇ ਜਿਹੜੇ ਮਜ਼ਦੂਰਾਂ ਨੂੰ ਪਲਾਟ ਮਿਲਣ, ਜਿਨ੍ਹਾਂ ਨੇ ਜ਼ਮੀਨਾਂ ਆਬਾਦ ਕੀਤੀਆਂ ਜਾਂ ਸਰਕਾਰੀ ਜ਼ਮੀਨਾਂ ਦੇ ਉੱਤੇ ਜਿਹੜੇ ਉਹ ਕਾਬਜ਼ ਆ, ਘਰ ਬਣਾ ਕੇ ਰਹਿ ਰਹੇ ਆ, ਉਹਨਾਂ ਨੂੰ ਮਾਲਕੀ ਹੱਕ ਦਿਓ। ਅਸੀਂ ਮੰਗ ਕਰਦੇ ਆ ਕਿ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਲਾਗੂ ਕਰਕੇ ਮਜ਼ਦੂਰਾਂ ਕਿਸਾਨਾਂ 'ਚ ਜ਼ਮੀਨ ਦੀ ਵੰਡ ਕਰੋ। ਜੇ ਇਹ ਖਰੜਾ ਲਾਗੂ ਹੁੰਦਾ ਹੈ ਤਾਂ ਉਹ ਖਰੜਾ ਤਾਂ ਇਹ ਕਹਿੰਦਾ ਕਿ ਉਹ ਜਿਹੜੀ ਖੇਤੀ ਕਰਨ ਵਾਲੇ ਆ, ਸਾਰੇ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ, ਉਹ ਲੈਂਡ ਸੀਲਿੰਗ ਐਕਟ ਨਹੀਂ, ਉਹ ਤਾਂ 25-25 ਲੱਖ ਹੈਕਟੇਅਰ ਜ਼ਮੀਨਾਂ ਖਰੀਦਦੇ ਆ ਇਕੱਠੀਆਂ। ਉਹ ਸਾਡਾ ਉਹ ਸਾਰਾ ਕਾਨੂੰਨ ਜਾਣਾ ਹੈ। ਉਹਦੇ ਨਾਲ ਜਿਹੜੀ ਹੁਣ ਜੇ ਸਰਕਾਰੀ ਖਰੀਦ ਨਹੀਂ ਰਹਿਣੀਗੀ, ਕਾਰਪੋਰੇਟ ਘਰਾਣਿਆਂ ਹਵਾਲੇ ਸਾਰੀ ਮੰਡੀ ਕਰ ਦਿੱਤੀ ਜਾਣੀ ਹੈ, ਤਾਂ ਜਿਹੜੀ ਲੋਕਾਂ ਨੂੰ PDS ਦੇ ਤਹਿਤ, ਜਨਤਕ ਵੰਡ ਪ੍ਰਣਾਲੀ ਤਹਿਤ ਹੁਣ ਅਨਾਜ ਮਿਲਦਾ, ਅਸੀਂ ਤਾਂ ਮੰਗ ਇਹ ਕਰਦੇ ਆ ਕਿ ਰਾਸ਼ਨ ਡਿਪੂਆਂ ਦੇ ਤਹਿਤ ਸਭ ਤੋਂ ਜਿਹੜੀਆਂ ਜ਼ਰੂਰੀ ਲੋੜ ਦੀਆਂ ਚੀਜ਼ਾਂ, ਚਾਹੇ ਉਹ ਕੱਪੜਾ ਹੈ, ਚਾਹੇ ਉਹ ਚਾਹ ਹੈ, ਚਾਹੇ ਉਹ ਖੰਡ ਆ, ਜਿਵੇਂ ਪਹਿਲਾਂ ਸ਼ੁਰੂ ਦੇ ਵਿੱਚ ਇਹਨਾਂ ਨੇ ਜਦੋਂ ਸੱਤਾ ਬਦਲੀ ਹੋਈ ਆ 1947 ਦੀ, ਉਦੋਂ ਨੂੰ ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ ਕੁਝ ਚੀਜ਼ਾਂ ਲੈ ਕੇ ਆਂਦੀਆਂ ਸੀ ਵੀ ਉਹ ਸਾਰਾ ਕੁਝ ਡਿਪੂਆਂ ਰਾਹੀਂ ਸਸਤੇ ਰੇਟ ਤੇ ਮਿਲੇ। ਅੱਜ ਦੇ ਜ਼ਮਾਨੇ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ ਹਾਲੇ ਉਹ ਕਾਨੂੰਨ ਨਹੀਂ ਲਾਗੂ ਹੋਏਗੇ, ਐਤਕੀ ਝੋਨਾ ਰੁਲਿਆ, ਝੋਨਾ ਰੁਲਣ ਦੇ ਨਾਲ ਮਜ਼ਦੂਰ ਰੁਲੇ ਤੇ ਮਜ਼ਦੂਰਾਂ ਦੀਆਂ ਦਿਹਾੜੀਆਂ ਜਿਹੜੀਆਂ 20 ਦਿਨਾਂ ਦੇ ਵਿੱਚ ਉਹਨਾਂ ਨੇ ਆਪਦਾ ਸੀਜ਼ਨ ਕਮਾਉਣਾ ਸੀ, ਉਹ ਸਵਾ ਸਵਾ ਮਹੀਨੇ ਤੱਕ ਚੱਲਿਆ, ਉਹਨਾਂ ਦੀ ਦਿਹਾੜੀ ਘਟ ਗਈ।
ਰੁਲਿਆ,
ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਣਕ ਆ ਜਿਹੜੀ ਉਹ ਹੁਣੇ 3500 ਰੁਪਏ ਤੋਂ ਉੱਤੇ ਜਾ ਵੜੀ, ਆਟਾ 4000 ਰੁਪਏ ਨੂੰ ਹੋ ਗਿਆ। ਜੇ ਕਾਨੂੰਨ ਲਾਗੂ ਹੋ ਜਾਂਦੇ ਆ ਤਾਂ ਮਜ਼ਦੂਰ ਤਾਂ ਫਾਕੇ ਕੱਟਣ ਵਰਗੀ ਹਾਲਤ 'ਚ ਚਲੇ ਜਾਣਗੇ। ਇਹ ਕਾਨੂੰਨ ਜਿਹੜਾ ਖਰੜਾ ਲਾਗੂ ਹੋ ਜਾਂਦਾ ਹੈ ਤਾਂ ਜਿਹੜਾ ਲੋਕਾਂ ਨੂੰ ਦਾਣਾ ਮੰਡੀਆਂ ਦੇ ਵਿੱਚ, ਖੇਤੀ ਦੇ ਵਿੱਚ ਮਾੜਾ ਮੋਟਾ ਕੰਮ ਮਿਲਦਾ ਮਜ਼ਦੂਰ ਵਰਗ ਨੂੰ, ਉਹ ਸਾਰੇ ਦਾ ਸਾਰਾ ਜਾਣਾ ਬਾਈ ਜੀ। ਤੇ ਫਿਰ ਸਾਡੇ ਕੋਲੇ ਹਾਲਤ ਇਹ ਰਹਿਣੀ ਆ ਕਿ ਅਸੀਂ ਰੋਟੀ ਦੇ ਉੱਤੇ ਦਿਹਾੜੀ ਕਰਨ ਵਾਸਤੇ ਮਜਬੂਰ ਹੋ ਜਾਂਗੇ, ਫਾਕੇ ਕੱਟਣ ਵਾਸਤੇ ਮਜਬੂਰ ਹੋ ਜਾਂਗੇ। ਇਸ ਲਈ ਇਹ ਖੇਤੀ ਜਿਹੜਾ ਕੌਮੀ ਮੰਡੀਕਰਨ ਵਾਲਾ ਖਰੜਾ ਲੈ ਕੇ ਆਂਦਾ, ਜਿਹੜਾ ਮਾਰਕੀਟ ਕਮੇਟੀ ਨਾਲ ਖੇਤੀਬਾੜੀ ਦੇ ਸਾਰੇ ਖਰੀਦੋ ਫਰੋਖਤ ਨਾਲ ਸੰਬੰਧਿਤ ਲੈ ਕੇ ਆਂਦਾ ਉਹਨਾਂ ਨੇ, ਇਹਨੂੰ ਰੱਦ ਕਰਵਾਉਣਾ ਕਿਸਾਨਾਂ ਦੇ ਨਾਲ ਨਾਲ ਖੇਤ ਮਜ਼ਦੂਰਾਂ, ਸ਼ਹਿਰੀ ਗਰੀਬਾਂ, ਇੱਥੋਂ ਤੱਕ ਕਿ ਜਿਹੜੇ ਸ਼ਹਿਰੀ ਮੱਧ ਵਰਗੀ ਆ, ਉਹਨਾਂ ਸਭਨਾਂ ਦੀ ਸਾਂਝੀ ਲੋੜ ਆ। ਕਿਉਂਕਿ ਖੁਰਾਕ ਪ੍ਰਣਾਲੀ ਦੇ ਉੱਤੇ ਸਮੁੱਚਾ ਜਿਹੜਾ ਖੇਤੀ ਫਸਲੀ ਢਾਂਚਾ, ਜਿਹੜੀ ਖੇਤੀ ਪੈਦਾਵਾਰ ਆ, ਉਸ ਸਾਰੀ ਦੇ ਉੱਤੇ ਜਿਹੜਾ ਕਬਜ਼ਾ ਹੈ ਉਹ ਕਾਰਪੋਰੇਟ ਘਰਾਣਿਆਂ ਦਾ ਕਰਵਾਉਣ ਜਾ ਰਹੀ ਆ। ਤੇ ਜਿਹੜੀਆਂ ਚੀਜ਼ਾਂ ਦੇ ਉੱਤੇ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਜਾਂਦਾ ਹੈ, ਉਹ ਅਸੀਂ ਦੇਖਿਆ ਕਿ ਇੱਥੇ ਪਾਣੀ ਆ ਜਿਹੜਾ ਉਹ ਪਲੀਤ ਕੀਤਾ ਗਿਆ ਤੇ ਮੁੜ ਕੇ ਉਹੀ ਪਾਣੀ ਜਿਹੜਾ ਹੈਗਾ ਬਸਲੇਰੀ ਦੀ ਬੋਤਲ 'ਚ ਭਰ ਕੇ 20 ਰੁਪਈਆਂ ਦਾ ਮਿਲਦਾ ਸਾਨੂੰ ਅੱਜ ਵੀ। ਤੇ ਫਿਰ
ਮਤਲਬ MSP guarantee ਕਾਨੂੰਨ ਦੀ ਜਿਹੜੀ ਮੰਗ ਹੈ ਕਿਸਾਨਾਂ ਦੀ, ਇਹ ਮਜ਼ਦੂਰਾਂ ਨਾਲ ਵੀ ਜੁੜਦੀ ਹੈ। ਮਤਲਬ ਕਿ ਜੇਕਰ MSP guarantee ਕਾਨੂੰਨ ਮਿਲਦਾ ਹੈ ਤਾਂ ਫਿਰ ਮਜ਼ਦੂਰਾਂ ਨੂੰ ਵੀ ਮਨਮਰਜ਼ੀ ਦੇ ਰੇਟ ਜਿਹੜੇ ਆ ਉਹ ਅਨਾਜ ਦੇ, ਕਣਕ ਦੇ, ਚੌਲ ਦੇ, ਪਿਆਜ਼ ਦੇ, ਆਲੂ ਦੇ, ਮਟਰ ਦੇ, ਉਹ ਨਹੀਂ ਲਾਏ ਜਾ ਸਕਣਗੇ।
ਨਹੀਂ ਲਾਏ ਜਾ ਸਕਦੇਗੇ। ਇਸ ਕਰਕੇ ਅਸੀਂ ਇਹ ਵੀ ਉਦਾਹਰਨ ਦੇਣੀ ਚਾਹੁੰਦੇ ਆ ਕਿ ਹੁਣ ਟਮਾਟਰਾਂ ਤੇ MSP ਹੈ ਨਹੀਂਗੀ, ਗੰਢਿਆਂ ਤੇ ਹੈ ਨਹੀਂਗੀ। ਗੰਢੇ ਕਿਸ ਰੇਟ ਤੇ ਮਿਲੇ ਆ ਲੋਕਾਂ ਨੂੰ, ਟਮਾਟਰ ਕਿਸ ਰੇਟ ਤੇ ਮਿਲਿਆ? ਪਰ ਅਸੀਂ MSP ਦੀ ਮੰਗ ਕਰਨ ਵਾਲੇ ਸਾਰੇ ਕਿਸਾਨ ਆਗੂਆਂ ਨੂੰ ਨਾਲੇ ਜ਼ੋਰਦਾਰ ਅਪੀਲ ਕਰਦੇ ਹਾਂ ਕਿ ਇਹਦੇ ਨਾਲ ਨਾਲ ਜਨਤਕ ਵੰਡ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੀ ਮੰਗ ਨੂੰ ਬਰਾਬਰ ਥਾਂ ਦੇ ਕੇ ਜੇ ਚੱਲੋਗੇ ਇਹ ਤਾਂ ਫਿਰ ਸਾਰਿਆਂ ਦਾ ਅੰਦੋਲਨ ਬਣੂਗਾ। ਜਦੋਂ ਤੁਸੀਂ ਇਕੱਲੀ MSP ਦੀ ਮੰਗ ਕਰੋਗੇ ਤਾਂ ਫਿਰ ਇਹ ਮਜ਼ਦੂਰਾਂ ਦਾ ਸਾਂਝਾ ਅੰਦੋਲਨ ਨਹੀਂ ਬਣਾਇਆ ਜਾ ਸਕਦਾਗਾ। ਇਸ ਲਈ ਇਹਨੂੰ ਬਰਾਬਰ ਰੱਖੋ, ਇੱਕ ਸਿੱਕੇ ਦੇ ਦੋ ਪਾਸੇ ਆ।
ਵੀ ਜੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਰਾ ਲਾਇਆ ਤਾਂ ਫਿਰ ਇਹਨੂੰ ਹਕੀਕੀ ਰੂਪ ਦੇ ਵਿੱਚ ਵੀ ਬਦਲਣਾ ਜ਼ਰੂਰੀ ਹੈ।
ਹਾਂ, ਹਕੀਕੀ ਰੂਪ 'ਚ ਇਸ ਕਰਕੇ ਬਦਲਿਆ ਜਾ ਸਕਦਾ ਜੇ ਨਾਲ ਆਹ ਮੰਗ ਰਹਿੰਦੀ ਹੈ। ਇਹਦੇ ਨਾਲ ਸਾਡਾ ਸੰਘਰਸ਼ ਦਾ ਘੇਰਾ ਵੀ ਵੱਧਦਾ ਹੈ, ਸਭਨਾਂ ਲੋਕਾਂ ਨੂੰ ਇੱਕ ਮਾਲਾ ਦੇ ਮਣਕੇ ਵਾਂਗੂ ਪਰੋਇਆ ਜਾ ਸਕਦਾ ਹੈ। ਨਹੀਂ ਤਾਂ ਮੋਦੀ ਹਕੂਮਤ ਜਾਤ ਪਾਤ ਦੇ ਆਧਾਰ ਦੇ ਉੱਤੇ ਵੰਡੀਆਂ ਪਾਉਣ ਦੇ ਵਿੱਚ ਵੀ ਮਾਹਰ ਆ, ਧਰਮਾਂ ਦੇ ਆਧਾਰ ਤੇ ਵੰਡੀਆਂ ਪਾਉਣ ਦੇ ਵਿੱਚ ਵੀ ਮਾਹਰ ਆ। ਇਸ ਲਈ ਪਹਿਲਾਂ ਇਸ ਗੱਲ ਦੇ ਬਾਰੇ ਧੁਰ ਥੱਲੇ ਤੱਕ, ਗਰੀਬ ਪਰਿਵਾਰਾਂ ਤੱਕ, ਸ਼ਹਿਰੀ ਗਰੀਬਾਂ ਤੱਕ ਇਹ ਗੱਲ ਲੈ ਕੇ ਜਾਣ ਦਾ ਸਵਾਲ ਆ। ਔਰ ਅਸੀਂ ਸਾਡੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਇਹ ਫੈਸਲਾ ਕੀਤਾ ਹੈ ਕਿ ਮਜ਼ਦੂਰਾਂ ਦੀਆਂ ਹੋਰ ਮੰਗਾਂ ਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਉਹ ਧਰਨੇ ਲਾ ਰਹੇ ਹਾਂ, 30 ਤੇ 31 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਅੱਗੇ, ਔਰ ਉਹਦੇ ਵਿੱਚ ਆਹ ਜਿਹੜਾ ਨਵਾਂ ਇਹਨਾਂ ਨੇ ਖਰੜਾ ਭੇਜਿਆ ਸੂਬਾ ਸਰਕਾਰਾਂ ਨੂੰ, ਉਹਨੂੰ ਰੱਦ ਕਰਨ ਦੀ ਮੰਗ ਵੀ ਕਰ ਰਹੇ ਆ। ਇਹ ਇਕੱਲੇ ਸੁਝਾਅ ਦਾ ਮਸਲਾ ਨਹੀਂ ਹੈ ਵੀ ਸੂਬਾ ਸਰਕਾਰਾਂ ਨੂੰ ਸੁਝਾਅ ਦਿੱਤਾ ਉਹਨਾਂ ਨੇ, ਉਹ ਇੱਕ ਤਰ੍ਹਾਂ ਦੇ ਨਾਲ ਹੁਕਮੀਆਂ ਹੈ ਉਹ ਕਿ ਜੇ ਤੁਸੀਂ ਨਹੀਂ ਕਰੋਗੇ ਫਿਰ ਉਹਦੇ ਵਿੱਚ ਅਣਕਹੀਆਂ ਗੱਲਾਂ ਬਾਹਲੀਆਂ ਜ਼ਿਆਦੇ ਆ। ਉਹ ਕਹਿੰਦੇ ਨੇ ਕਿ ਅਸੀਂ ਮੰਡੀ ਚੋਂ ਇੱਕ ਅਧਿਕਾਰ ਤੋੜਨਾ ਹੈ। ਇਸ ਵੇਲੇ ਇੱਕ ਅਧਿਕਾਰ ਮੰਡੀ ਦੇ ਉੱਤੇ ਕਿਹਦਾ ਹੈ? ਇੱਕ ਅਧਿਕਾਰ ਅਸੀਂ ਸਮਝਦੇ ਹਾਂ ਮੰਡੀ ਦੇ ਉੱਤੇ ਕੇਂਦਰ ਸਰਕਾਰ ਦਾ ਹੈ। ਕੇਂਦਰ ਸਰਕਾਰ ਦਾ ਐਫਸੀਆਈ ਮਹਿਕਮਾ ਹੈ, ਉਹ ਖਰੀਦਦਾ ਹੈ, ਕੇਂਦਰ ਸਰਕਾਰ ਬਜਟ ਦਿੰਦਾ ਹੈ। ਕੇਂਦਰ ਸਰਕਾਰ ਉਦੋਂ ਬਾਅਦ ਦੇ ਵਿੱਚ ਉਹਦੇ ਵਾਸਤੇ ਪਬਲਿਕ ਵੰਡ ਪ੍ਰਣਾਲੀ ਰਾਹੀਂ ਸਸਤਾ ਅਨਾਜ ਦਿੰਦਾ ਕਿ ਜੇ ਮਤਲਬ ਕਿਸੇ ਮੌਕੇ ਸੰਕਟ ਪੈ ਜੇ, ਅਨਾਜ ਦਾ ਸੰਕਟ ਆ ਜੇ, ਤੇ ਜਾਂ ਕਾਰਪੋਰੇਟ ਘਰਾਣੇ ਆ ਜਿਹੜੇ ਉਹ ਇਜਾਰੇਦਾਰੀ ਕਰਕੇ ਨਕਲੀ ਸੰਕਟ ਪੈਦਾ ਕਰ ਦੇਣ, ਤਾਂ ਫਿਰ ਉਦੋਂ ਸਰਕਾਰ ਦੇ ਕੋਲੇ ਜਿਹੜਾ ਸਟੋਰਾਂ ਦੇ ਵਿੱਚ ਪਿਆ ਅਨਾਜ ਆ ਉਹਨੂੰ ਧੜਾ ਧੜ ਮੰਡੀਆਂ ਦੇ ਵਿੱਚ ਲਿਆ ਕੇ ਉਹਨਾਂ ਦੀ ਜਿਹੜੀ ਜ਼ਖੀਰੇਬਾਜ਼ੀ ਉਹਨੂੰ ਤੋੜਿਆ ਜਾ ਸਕੇ। ਹੁਣ ਇੱਕ ਅਧਿਕਾਰ ਅਸਲ ਦੇ ਵਿੱਚ ਆ ਕੇਂਦਰ ਸਰਕਾਰ ਵਾਲਾ ਤੋੜਨ ਦੀ ਗੱਲ ਆ, ਜਿਹੜੀ ਉਹਦੇ ਖਰੜੇ ਦੇ ਵਿੱਚ ਕਹੀ ਹੋਈ ਗੱਲ ਆ। ਦੇਖਣ 'ਚ ਇਹ ਸ਼ਬਦ ਬੜੇ ਚੰਗੇ ਲੱਗਦੇ ਆ ਵੀ ਇੱਕ ਅਧਿਕਾਰ ਤੋੜਿਆ ਜਾ ਰਿਹਾ। ਇਹ ਇੱਕ ਅਧਿਕਾਰ ਕੇਂਦਰ ਸਰਕਾਰ ਦਾ ਤੋੜਨ ਦੀ ਗੱਲ ਆ ਵੀ ਕੇਂਦਰ ਸਰਕਾਰ ਇਹਦੇ ਤੋਂ ਪਾਸੇ ਹੋਵੇ ਤੇ ਇਹ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਆਵੇ। ਜਿੱਥੋਂ ਤੱਕ ਮੰਡੀਆਂ ਦਾ, ਉਹ ਕਹਿੰਦੇ ਆ ਵੀ ਮੰਡੀਆਂ ਦਾ ਨਵੀਨੀਕਰਨ ਕਰਨਾ ਹੈ। ਪੰਜਾਬ ਦੀਆਂ ਮੰਡੀਆਂ ਦਾ ਨਵੀਨੀਕਰਨ ਬਹੁਤ ਆ। ਹੁਣ ਉਹ ਨਵੀਨੀਕਰਨ ਕਿਹੋ ਜਿਹਾ ਕਰਨਾ ਚਾਹੁੰਦੇ ਆ? ਉਹਦਾ ਸਾਈਲੋ ਗੋਦਾਮਾਂ ਵਰਗਾ ਨਵੀਨੀਕਰਨ ਕਰਨਾ ਚਾਹੁੰਦੇ ਆ। ਤੇ ਸਾਈਲੋ ਗੋਦਾਮਾਂ ਵਰਗਾ ਜੇ ਨਵੀਨੀਕਰਨ ਹੋਣਾ ਹੈ ਤਾਂ ਫੇਰ ਉਹਦੇ ਵਾਸਤੇ ਜਿਹੜੀ ਮਜ਼ਦੂਰਾਂ ਨੂੰ ਹੁਣ ਮਜ਼ਦੂਰੀ ਮਿਲਦੀ ਆ, ਉਹ ਲਾਹੁੰਦੇ ਵੀ ਆ, ਉਹ ਝਾੜਦੇ ਵੀ ਆ, ਉਹ ਬੋਰੀਆਂ 'ਚ ਭਰਦੇ ਵੀ ਆ, ਉਹ ਸਿਆਉਂਦੇ ਵੀ ਆ, ਉਹ ਜਾ ਕੇ ਉਦੋਂ ਬਾਅਦ ਦੇ ਵਿੱਚ ਫਿਰ ਗੋਦਾਮਾਂ ਦੇ ਵਿੱਚ ਲਾਹੁੰਦੇ ਵੀ ਆ। ਜਦੋਂ ਫਿਰ ਸਪੈਸ਼ਲ ਭਰਨੀ ਹੁੰਦੀ ਆ ਕਿ ਇੱਕ ਇੱਥੋਂ ਕੱਢ ਕੇ ਦੂਜੇ ਸੂਬਿਆਂ ਨੂੰ ਭੇਜਣਾ ਹੁੰਦਾ, ਉਦੋਂ ਉਹ ਫੇਰ ਢੋਆ ਢਵਾਈ ਕਰਦੇ ਆ। ਇਹ ਸਾਰੇ ਦਾ ਸਾਰਾ ਕੰਮ ਉਹ ਕਹਿੰਦੇ ਆ ਜਿਹੜਾ ਏਕਾ ਅਧਿਕਾਰ ਆ ਨਾ ਕੇਂਦਰ ਸਰਕਾਰ ਦਾ, ਉਹ ਤੋੜ ਕੇ ਜਿਵੇਂ ਅਡਾਨੀ ਦੇ ਸਾਈਲੋ ਆ ਉਹਨਾਂ ਦੇ ਵਿੱਚ ਸਿੱਧੇ ਜਾ ਕੇ ਟਰਾਲੀਆਂ ਲੈਣਗੀਆਂ, ਸਾਫ਼ ਸਫਾਈ ਕਰਨ ਵਾਸਤੇ ਬੰਦਾ ਨਹੀਂ ਚਾਹੀਦਾ। ਉਦੋਂ ਬਾਅਦ ਦੇ ਵਿੱਚ ਉਹਦੇ 'ਚ ਜਿਹੜੀ ਹਾਈ ਕੁਆਲਿਟੀ ਦੇ ਨਾਲ ਉਹਦੇ 'ਚ ਦਵਾਈ ਪਾ ਕੇ ਉਦੋਂ ਬਾਅਦ ਦੇ ਵਿੱਚ ਮਸ਼ੀਨਾਂ ਰਾਹੀਂ ਟ੍ਰੇਨਾਂ ਦੇ ਵਿੱਚ ਭਰ ਕੇ ਸਿੱਧੀ ਦੀ ਸਿੱਧੀ ਗਾਂਹ ਬੰਦਰਗਾਹਾਂ ਤੱਕ ਪਹੁੰਚਾਉਣੀ ਹੈ। ਇਸ ਸਾਰੇ ਦੇ ਵਿੱਚੋਂ ਸਾਰੇ ਮਜ਼ਦੂਰਾਂ ਨੂੰ ਖਤਮ ਕਰਨ ਦੀ ਉਹਦੇ ਵਿੱਚ ਪਾਲਿਸੀ ਆ। ਅਸੀਂ ਤਾਂ ਕਹਿੰਦੇ ਆ ਸਾਡੇ ਮਜ਼ਦੂਰ ਇਸ ਕਰਕੇ ਚੱਲੇ ਸੀ ਕਿ ਆਹ ਕੁਝ ਹੋਣ ਜਾ ਰਿਹਾ ਹੈ, ਜਿਹਦੇ ਕਰਕੇ ਸਾਡਾ ਕੋਠੇ ਗੁਰੂ ਦਾ ਨੌਜਵਾਨ ਕਰਮ ਸਿੰਘ, ਜਿਹਦੇ ਛੋਟੇ ਬੱਚੇ ਆ, ਜਿਹਦੀ ਨੌਜਵਾਨ ਪਤਨੀ ਆ, ਜਿਹਦੇ ਬਜ਼ੁਰਗ ਮਾਪੇ ਆ, ਉਹ ਕੁਰਬਾਨੀ ਕਰ ਗਿਆ ਕਿਸਾਨ ਘੋਲ ਦੇ ਵਾਸਤੇ, ਲੋਕਾਂ ਦੇ ਵਾਸਤੇ। ਤੇ ਇਸ ਕਰਕੇ ਉਹ ਨੌਜਵਾਨ ਨੂੰ ਸੋਝੀ ਸੀ। ਕੱਲ ਉਹਦੀ ਪਤਨੀ ਨੇ ਦੱਸਿਆ ਕਿ ਉਹ ਨੌਜਵਾਨ ਸੋਝੀਵਾਨ ਕਿੰਨਾ ਸੀ। ਉਹ ਕਹਿੰਦੀ ਜਦੋਂ ਮੇਰਾ ਵਿਆਹ ਹੋਇਆ 15-16 ਦਿਨਾਂ ਦੇ ਬਾਅਦ ਉਹਨੂੰ ਜੇਲ੍ਹ ਹੋ ਗਈ ਯੂਨੀਅਨਾਂ ਦੇ ਸੰਘਰਸ਼ ਦੇ ਵਿੱਚ। ਉਹ ਕਹਿੰਦੀ ਮੈਂ ਆਏ ਨੂੰ ਕਿਹਾ ਵੀ ਮੈਨੂੰ ਤਾਂ ਇਹਨਾਂ ਗੱਲਾਂ ਦੀ ਸਮਝ ਨਹੀਂ, ਫਿਰ ਘਰ ਤਾਂ ਹੀ ਚੱਲਦੇ ਹੁੰਦੇ ਆ, ਜਾਂ ਫਿਰ ਤੂੰ ਯੂਨੀਅਨ ਰੱਖ ਲੈ ਜਾਂ ਭਾਈ ਤੂੰ ਮੈਨੂੰ ਰੱਖ ਲੈ। ਉਹ ਕਹਿੰਦਾ ਮੈਂ ਯੂਨੀਅਨ ਤਾਂ ਨਹੀਂ ਛੱਡਣੀ ਗੀ, ਛੱਡਣਾ ਮੈਂ ਤੈਨੂੰ ਵੀ ਨਹੀਂ, ਤੈਨੂੰ ਵੀ ਫੈਸਲਾ ਮੇਰੇ ਵਾਂਗੂ ਕਰਨਾ ਪੈਣਾ ਹੈ।
ਤੇ ਉਹ ਕਹਿੰਦੀ ਫਿਰ ਮੈਂ ਤਾਂ ਉਸ ਵੇਲੇ ਤੋਂ ਉਹਦਾ ਲੜ ਫੜਿਆ ਹੋਇਆ, ਉਹਦੀ ਗੱਲ ਪੱਲੇ ਬੰਨੀ ਹੋਈ ਹੈ। ਜਾਣੀ ਇਸ ਕਿਸਮ ਦੀ ਦੂਰਦਰਸ਼ੀ ਸੋਚਣੀ ਵਾਲਾ ਸੀ ਸਾਡਾ ਉਹ ਨੌਜਵਾਨ ਮਜ਼ਦੂਰ, ਜਿਹਦੇ ਕਰਕੇ ਉਹਦੇ ਵਾਸਤੇ ਇਹ ਮਸਲਾ ਬਣਿਆ ਤੇ ਉਹ ਆਪਣੀ ਜਾਨ ਤੇ ਖੇਡ ਗਿਆ।
ਜੀ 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 ਜੀ।
ਪਰ ਲਾਹਨਤ ਹੈ ਇਹੋ ਜਿਹੀ ਸਰਕਾਰ ਦੇ, ਜਿਹੜੀ ਇੱਕ ਪਾਸੇ ਗੀਤ ਗਾਉਂਦੀ ਰਹੀ ਆ ਸੰਤ ਰਾਮ ਉਦਾਸੀ ਦੇ, ਤੇ ਅੱਜ ਉਸ ਮਜ਼ਦੂਰ ਪਰਿਵਾਰ ਦੇ ਦਰ ਦੇ ਉੱਤੇ ਜਾ ਕੇ ਦੋ ਸ਼ਬਦ ਕਹਿਣ ਵਾਸਤੇ ਕੋਈ ਨੁਮਾਇੰਦਾ ਨਹੀਂ ਆਇਆ, ਉਹਨਾਂ ਦੀ ਬਾਂਹ ਫੜਨ ਵਾਸਤੇ ਤਿਆਰ ਨਹੀਂ ਹੋਇਆ। ਇਸ ਕਰਕੇ ਹੁਣ ਸਾਨੂੰ ਸਰਕਾਰ ਦੀ ਬਾਂਹ ਫੜ ਕੇ ਮਰੋੜਨੀ ਪੈਣੀ ਆ ਲੋਕਾਂ ਨੂੰ, ਤਾਂ ਫਿਰ ਸਰਕਾਰ ਦੇ ਖਜ਼ਾਨੇ ਦੇ ਵਿੱਚੋਂ ਜਿਹੜਾ ਲੋਕਾਂ ਦਾ ਹੀ ਪੈਸਾ ਹੈ, ਜਿਹੜਾ ਅਮੀਰਾਂ ਤੇ ਲੁਟਾਇਆ ਜਾਂਦਾ, ਗਰੀਬਾਂ ਨੂੰ ਨਹੀਂ ਦਿੱਤਾ ਜਾਂਦਾ, ਉਹਨੂੰ ਇੱਧਰ ਨੂੰ ਮੋੜਿਆ ਜਾ ਸਕਦਾ। ਇਹਦੇ ਵਾਸਤੇ ਅਸੀਂ ਸਭਨਾਂ ਨੂੰ ਸੱਦਾ ਦਿੰਦੇ ਹਾਂ ਕਿ ਆਓ, ਇਹ ਜਿਹੜੇ ਸਾਡੇ ਵਿਛੋੜਾ ਦੇ ਗਏ, ਜਿਹੜੇ ਸਾਨੂੰ ਕੁਰਬਾਨ ਹੋ ਗਏ ਸਾਡੇ ਲੋਕਾਂ ਦੇ ਵਾਸਤੇ, ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜਨ ਵਾਸਤੇ, ਸਰਕਾਰ ਦੀ ਬਾਂਹ ਮਰੋੜਨ ਵਾਸਤੇ ਕੱਲ੍ਹ ਦੇ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਈਏ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਕਿ ਉਹ ਨੌਜਵਾਨ ਜਿਹੜੇ ਮਜ਼ਦੂਰ ਸੀ, ਕਿਸਾਨ ਪੰਚਾਇਤ 'ਚ ਜਾ ਰਹੇ ਸੀ, ਉਹਨਾਂ ਦੀ ਸੋਝੀ ਇਹ ਸੀ ਕਿ ਖੇਤੀ ਨਾਲ ਅਸੀਂ ਵੀ ਜੁੜੇ ਹਾਂ। ਉਹਨਾਂ ਦੀ ਸੋਝੀ ਇਹ ਸੀ ਕਿ ਸੰਘਰਸ਼ ਜਿਹੜੇ ਨੇ ਉਹ ਸਾਡੀ ਜ਼ਿੰਦਗੀ ਲਈ ਜ਼ਰੂਰੀ ਨੇ। ਔਰ ਅੱਜ ਜਦੋਂ ਉਹ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਉਹ ਧਰਤੀ ਤੇ ਨਹੀਂ ਰਹੇ, ਤਾਂ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਮਘਦਾ ਰਹੀਂ ਵੇ ਸੂਰਜਾ, ਕੰਮੀਆਂ ਦੇ ਵਿਹੜੇ ਦੇ ਗੀਤ ਗਾ ਗਾ ਕੇ ਲੋਕਾਂ ਦੀਆਂ ਵੋਟਾਂ ਖਿੱਚਣ ਵਾਲੀ ਸਰਕਾਰ ਅੱਜ ਕਿੱਥੇ ਹੈ? ਕਦੋਂ ਬਾਂਹ ਫੜੇਗੀ ਉਹ ਉਹਨਾਂ ਦੀ ਜਿਨ੍ਹਾਂ ਦੇ ਵਿਹੜੇ ਦੇ ਵਿੱਚ ਸੂਰਜ ਮਘਣ ਦੀ ਅਜੇ ਲੋੜ ਹੈ। ਬਹੁਤ ਮਿਹਰਬਾਨੀ, ਧੰਨਵਾਦ ਜੀ, ਸ਼ੁਕਰੀਆ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।